ਉਹ ਅੰਮ੍ਰਿਤਪਾਲ ਹੋਣਾਂ ਨੇ, ਕਿਉਂਕਿ ਉਹ ਲੋਕ ਲੋਕਾਂ ਦੁਆਰਾ ਚੁਣੀ ਗਈ ਸੰਸਦ ਮੈਂਬਰ ਨੇ, ਲੋਕਾਂ ਦਾ ਜਿਹੜਾ ਹਾਵ ਭਾਵ ਹੈ, ਲੋਕਾਂ ਨੇ ਉਹਨਾਂ ਨੂੰ ਲੋਕਤੰਤਰ ਤਰੀਕੇ ਦੇ ਨਾਲ ਚੁਣਿਆ ਹੈ ਔਰ ਸਾਨੂੰ ਤਾਂ ਲੱਗਦਾ ਸੀ ਕਿ ਅੱਜ ਉਹਨਾਂ ਦੀ ਸਹੁੰ ਹੋ ਜਾਣੀ ਚਾਹੀਦੀ ਹੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ lok sabha ਚੋਣਾਂ ਦੇ ਵਿੱਚ ਜੋ punjab ਦੇ ਵਿੱਚੋਂ lok sabha ਦੇ ਉਮੀਦਵਾਰ ਚੁਣੇ ਗਏ ਨੇ, ਉਹਨਾਂ ਸਾਰਿਆਂ ਦਾ ਕੱਲ੍ਹ ਸੰਸਦ ਦੇ ਵਿੱਚ ਸਹੁੰ ਚੁੱਕ ਸਮਾਗਮ ਸੀ, ਜਿਸ ਵਿੱਚ ਦੋਸਤੋ ਭਾਈ amritpal singh ਦਾ ਨਾਮ ਵੀ ਸ਼ਾਮਲ ਸੀ। punjab ਦੇ ਦੋਸਤੋ ਜੋ ਤੇਰਾਂ ਦੇ ਵਿੱਚੋਂ ਬਾਰਾਂ ਐਮਪੀ ਚੁਣੇ ਗਏ ਸੀ, ਉਹਨਾਂ ਨੇ ਕੱਲ੍ਹ ਸੰਸਦ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲਿਆ ਅਤੇ ਆਪਣੀ ਸਹੁੰ ਵੀ ਚੁੱਕੀ। ਉੱਥੇ ਦੋਸਤੋ ਭਾਈ amritpal singh, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ khadoor sahib ਤੋਂ ਐਮਪੀ ਬਣੇ ਸੀ, ਉਹ ਇਸ ਟਾਈਮ ਅਸਾਮ ਦੀ dibrugarh jail ਦੇ ਵਿੱਚ ਆਪਣੇ ਸਾਥੀਆਂ ਨਾਲ ਐਨ ਐਸ ਏ ਦੇ ਅਧੀਨ ਬੰਦ ਨੇ। ਕੱਲ੍ਹ ਦੋਸਤੋ ਭਾਈ amritpal singh ਨੂੰ ਸੰਸਦ ਦੇ ਵਿੱਚ ਸਹੁੰ ਨਹੀਂ ਚੁੱਕਣ ਦਿੱਤੀ ਗਈ। ਇਸੇ ਨੂੰ ਲੈ ਕੇ ਦੋਸਤੋ ਕਾਂਗਰਸੀ ਐਮਪੀ gurjeet aujla ਨੇ ਸਰਕਾਰਾਂ ਉੱਪਰ ਸਵਾਲ ਚੁੱਕੇ ਨੇ ਕਿ ਭਾਈ amritpal singh ਨੂੰ ਸਹੁੰ ਕਿਉਂ ਨਹੀਂ ਚੁੱਕਣ ਦਿੱਤੀ। ਨਾਲ ਹੀ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ arvind kejriwal ਜੋ ਕਿ ਸ਼ਰਾਬ ਘੁਟਾਲੇ ਦੇ ਤਹਿਤ ਉਹਨਾਂ ਉੱਪਰ ਕੇਸ ਚੱਲ ਰਿਹਾ ਹੈ ਤੇ ਹੁਣ ਫੇਰ ਦੋਸਤੋ ਉਹਨਾਂ ਨੂੰ ਸੀਬੀਆਈ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕਰਨਾ ਸੀ। ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਵੀ ਵਿਚਾਰ ਰੱਖੇ ਨੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਉਹ ਅੰਮ੍ਰਿਤਪਾਲ ਹੋਣਾਂ ਨੇ, ਕਿਉਂਕਿ ਉਹ ਲੋਕ ਲੋਕਾਂ ਦੁਆਰਾ ਚੁਣੀ ਗਈ ਸੰਸਦ ਮੈਂਬਰ ਨੇ, ਲੋਕਾਂ ਦਾ ਜਿਹੜਾ ਹਾਵ ਭਾਵ ਹੈ, ਲੋਕਾਂ ਨੇ ਉਹਨਾਂ ਨੂੰ ਲੋਕਤੰਤਰ ਤਰੀਕੇ ਦੇ ਨਾਲ ਚੁਣਿਆ ਹੈ ਔਰ ਸਾਨੂੰ ਤਾਂ ਲੱਗਦਾ ਸੀ ਕਿ ਅੱਜ ਉਹਨਾਂ ਦੀ ਸਹੁੰ ਹੋ ਜਾਣੀ ਚਾਹੀਦੀ ਹੈ। ਪਰ ਹੁਣ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਜਿਹੜੀ ਸਹੁੰ ਜਿਹੜੀ ਅਸੀਂ ਚੱਕੀ ਸੀ ਵੀ ਉਹ ਉਦੋਂ ਤੇ ਕਹਿ ਰਹੇ ਅੱਜ, ਪਰ ਅੱਜ ਤੋਂ ਵੀ ਹੁਣ ਪਤਾ ਲੱਗਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਰਾਉਣਗੇ। ਸੋ ਉਹ ਮੇਰਾ ਖਿਆਲ ਤੇ ਲੋਕਤੰਤਰ ਪ੍ਰਕਿਰਿਆ ਨਾਲ ਅੱਜ ਕੱਲ੍ਹ ਜਿਹੜੀ ਸਹੁੰ ਚੱਕੀ ਉਸ ਸਮੇਂ ਉਹਨਾਂ ਦੀ ਸਹੁੰ ਵੀ ਚੁੱਕ ਜਾਣੀ ਚਾਹੀਦੀ ਸੀ। ਫਿਰ ਅੱਜ ਦੀ ਗੱਲ ਹੋਈ, ਪਰ ਅੱਜ ਤੋਂ ਮੈਨੂੰ ਲੱਗਦਾ ਕਿ ਹੁਣ ਅੱਗੇ ਪੈ ਗਿਆ ਹੈ। ਜਿਹੜਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ ਉਹਦੀ ਰੱਖਿਆ ਕਰਨਾ ਵੀ ਸੰਵਿਧਾਨ ਦਾ ਕੰਮ ਹੈ, ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਇਹਨਾਂ ਦਾ ਧਿਆਨ ਇਹਦੇ ਵੱਲ ਜ਼ਿਆਦਾ ਹੋਣਾ ਚਾਹੀਦਾ ਹੈ।
क्या किसी परमिशन की लोड़ है या फिर मतलब कि या स्पीकर का जब चुनाव हो जाएगा उसके बाद जो है ओथ ली जाएगी?
ਦੇਖੋ, ਜਦੋਂ ਕੋਈ ਸੰਸਦ ਮੈਂਬਰ ਬਣ ਜਾਂਦਾ ਹੈ ਤੇ ਸਰਕਾਰ ਦਾ ਕੰਮ ਹੈ ਨਾ, ਸਰਕਾਰ ਉਹਨੂੰ ਕਿਵੇਂ ਲੈ ਕੇ ਆਉਣਾ, ਉਹਨੂੰ ਨਾਲ ਇਹ ਉਹਦੇ ਤੇ ਧਿਆਨ ਰੱਖਣ। ਸੋ ਇਹ ਸਪੀਕਰ ਤੇ ਜੇ ਚਲੋ ਚੁਣਿਆ ਜਾਣਾ ਹੈ, ਪਰ ਇਹ ਤੋਂ ਪਹਿਲਾਂ ਸਰਕਾਰ ਦਾ ਧਿਆਨ ਹੋਣਾ ਚਾਹੀਦਾ। ਕੋਈ ਸ਼ੱਕ ਨਹੀਂ ਕਿ ਕੋਰਟ ਦੀ ਪ੍ਰਕਿਰਿਆ ਹੈ, ਪਰ ਕੋਰਟ ਦੀ ਪ੍ਰਕਿਰਿਆ ਸਰਕਾਰ ਨੇ ਬਣਾਉਣੀ ਹੈ। ਇੱਥੇ ਇਹ ਮੈਂ ਸਮਝਦਾ ਕਿ ਗਲਤ ਹੋਇਆ, ਕੱਲ੍ਹ ਅੰਮ੍ਰਿਤਪਾਲ ਦੀ ਸਹੁੰ ਜਿਹੜੀ ਹੋ ਜਾਣੀ ਚਾਹੀਦੀ ਸੀ।
ਦੋਸਤੋ, ਆਪਾਂ ਅੱਛੀ ਤਰ੍ਹਾਂ ਜਾਣਦੇ ਹਾਂ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ, ਵਿਸ਼ੇਸ਼ ਤੌਰ ਤੇ ਗੀਤਾ ਦੇ ਵਿੱਚ ਕਰਮ ਦੇ ਸਿਧਾਂਤ ਦੇ ਉੱਤੇ ਬਹੁਤ ਫੋਕਸ ਕੀਤਾ ਗਿਆ ਔਰ ਆਪਾਂ ਸਾਦੀਆਂ ਸਾਦੀਆਂ ਗੱਲਾਂ ਇਹ ਜਾਣਦੇ ਕਿ ਜੈਸੀ ਕਰਨੀ ਵੈਸੀ ਭਰਨੀ, ਜੋ ਬੀਜੋਗੇ ਉਹੀ ਵੱਢੋਗੇ। ਮੈਨੂੰ ਲੱਗਦਾ ਕਿ ਇਹ ਜਿਹੜਾ ਕਰਮ ਦਾ ਸਿਧਾਂਤ ਹੈ, ਕਰਮਾਂ ਦਾ ਸਿਧਾਂਤ, ਉਹਨੇ ਕੇਜਰੀਵਾਲ ਨੂੰ ਐਨ ਲਿਆ ਕੇ ਟਿਕਾਣੇ ਘੇਰ ਲਿਆ ਵਾ। ਆਪਾਂ ਸਭ ਨੂੰ ਯਾਦ ਹੈ ਕਿ ਜਦੋਂ ਇਹਨਾਂ ਦੀ ਸਰਕਾਰ ਬਣੀ, ਇਹਨਾਂ ਨੇ ਕਿਸ ਤਰ੍ਹਾਂ ਨਾਲ ਪੁਲਿਸ ਦਾ ਦੁਰਉਪਯੋਗ ਕਰਕੇ ਜਿਹੜਾ ਵੀ ਕੋਈ punjab ਦੇ ਵਿੱਚ ਬੋਲਦਾ ਸੀ, ਚਾਹੇ ਕੋਈ ਹਿਊਮਨ ਰਾਈਟ ਐਕਟਿਵਿਸਟ ਸੀ, ਚਾਹੇ ਕੋਈ ਡਰੱਗ ਐਕਟਿਵਿਸਟ ਸੀ, ਚਾਹੇ ਕੋਈ ਸਿਆਸੀ ਲੀਡਰ ਸੀ, ਚਾਹੇ ਕੋਈ ਦਿੱਲੀਓਂ ਬੱਗੇ ਨੇ ਟਵੀਟ ਕੀਤਾ, ਚਾਹੇ ਕੋਈ ਜੰਮੂ ਦੇ ਵਿੱਚ ਬੈਠੇ ਯੂਟਿਊਬਰ ਨੇ ਕਿਸੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਮੋਟੀ ਵੀਡੀਓ ਪਾਈ, ਚੱਕ ਪੁਲਿਸ, ਚੱਲ ਪਰਚਾ, ਚੱਲ ਠੋਕ ਦਿਓ, ਚੱਲ ਜੇਲ੍ਹ। ਤੁਹਾਡੇ ਸਾਹਮਣੇ ਮੈਂ ਬੈਠਾ ਵਾਂ, ਮੇਰੇ ਖਿਲਾਫ ਇੱਕ ਬਿਲਕੁਲ ਬੇਬੁਨਿਆਦ ਦੋ ਹਜ਼ਾਰ ਪੰਦਰਾਂ ਦਾ ਐਨਡੀਪੀਐਸ ਦਾ ਮਾਮਲਾ ਚੱਕ ਕੇ bhagwant maan ਔਰ arvind kejriwal ਨੇ ਇਹਨਾਂ ਦੀ ਬਕਾਇਦਾ ਤੌਰ ਤੇ ਸਾਜ਼ਿਸ਼ ਦੇ ਤਹਿਤ ਮੈਨੂੰ ਚਾਰ ਪੰਜ ਮਹੀਨੇ ਜੇਲ੍ਹ 'ਚ ਰੱਖਿਆ ਗਿਆ। ਜਿਸ ਦਿਨ ਮੇਰੀ ਬੇਲ ਹੋ ਰਹੀ ਸੀਗੀ ਹਾਈ ਕੋਰਟ ਤੋਂ, ਉਹਨਾਂ ਨੂੰ ਪਤਾ ਸੀਗਾ ਕਿ ਅੱਜ ਹਾਈ ਕੋਰਟ ਨੇ ਬੇਲ ਦੇ ਦੇਣੀ ਹੈ, ਉਸ ਦਿਨ ਤੜਕੇ ਇੱਕ ਦੋ ਵਜੇ ਸੁਭਾਨਪੁਰ ਪੁਲਿਸ ਸਟੇਸ਼ਨ ਨੂੰ ਖੁਲਾ ਕੇ, ਜਿਹੜੀ ਕਿ ਨਾਰਮਲ ਪੁਲਿਸ ਦਿਨੇ ਚੰਗੇ ਭਲੇ ਕੰਮ ਨਹੀਂ ਕਰਦੀ, ਉੱਥੇ ਖੁਲਾ ਕੇ ਮੇਰੇ ਖਿਲਾਫ ਇੱਕ ਤਾਜ਼ਾ ਪਰਚਾ ਦਰਜ ਕਰਕੇ ਸਵੇਰੇ ਅੱਠ ਵਜੇ ਜੇਲ੍ਹ ਵਿੱਚ ਤਿੰਨ ਡੀਐਸਪੀ ਬਿਠਾ ਕੇ ਕਪੂਰਥਲਾ ਪੁਲਿਸ ਦੇ ਮੈਨੂੰ ਰਿਮਾਂਡ ਤੇ ਕਪੂਰਥਲੇ ਸੀਆਈਏ ਸਟਾਫ ਲਿਜਾਣ ਵਾਸਤੇ। ਬਸ ਉਹ ਕਰਮ ਜਿਹੜੇ ਨੇ ਅੱਜ ਕੇਜਰੀਵਾਲ ਦੇ ਬਿਲਕੁਲ ਮੂਹਰੇ ਆ ਗਏ ਨੇ। ਜ਼ਮਾਨਤ ਹੋਈ ਥੱਲੜੀ ਅਦਾਲਤ ਨੇ ਤਾਂ ਹਾਈ ਕੋਰਟ ਨੇ ਰੋਕ ਦਿੱਤੀ, ਔਰ ਹੁਣ ਜ਼ਮਾਨਤ ਲੈਣ ਵਾਸਤੇ ਜਦੋਂ ਸੁਪਰੀਮ ਕੋਰਟ ਪਹੁੰਚੇ ਹੋਏ ਸੀਗੇ ਜਾਂ ਉਸ ਆਰਡਰ ਨੂੰ ਚੈਲੰਜ ਕੀਤਾ, ਤੇ ਕੱਲ ਰਾਤ ਸੀਬੀਆਈ ਨੇ ਇੱਕ ਸ਼ਰਾਬ ਘੁਟਾਲੇ ਦੇ ਵਿੱਚ ਇਹਨਾਂ ਨੂੰ ਦੁਬਾਰਾ ਮੁੜ ਨਵੇਂ ਕੇਸ ਵਿੱਚ ਗ੍ਰਿਫਤਾਰ ਕਰਕੇ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਕੇਜਰੀਵਾਲ ਨੂੰ। ਮੈਂ ਕੋਈ ਇਹਦੇ ਕੇਸ ਦੇ ਮੈਰਿਟਸ ਵਿੱਚ ਨਹੀਂ ਜਾਂਦਾ। ਹੋ ਸਕਦਾ arvind kejriwal ਜਾਂ ਜਿੱਦਾਂ ਆਮ ਆਦਮੀ ਪਾਰਟੀ ਦੇ ਲੋਕ ਸ਼ੋਰ ਮਚਾਉਂਦੇ ਨੇ, ਹੋ ਸਕਦਾ ਵਾ ਕਿ ਇਹ ਸ਼ਰਾਬ ਦੇ ਇਸ ਘੁਟਾਲੇ ਵਿੱਚ ਬੇਗੁਨਾਹ ਹੋਣਗੇ ਔਰ ਈਡੀ ਤੇ ਸੀਬੀਆਈ ਹੋ ਸਕਦਾ ਵਾ ਇਹਨਾਂ ਨੂੰ ਸਿਆਸੀ ਬਦਲਾਖੋਰੀ ਦੇ ਤਹਿਤ ਪਰੇਸ਼ਾਨ ਕਰਦੀ ਹੋਊਗੀ। ਪਰੰਤੂ ਇੱਕ ਵਾਰ ਅੰਦਰ ਝਾਤ ਮਾਰੋ bhagwant maan ਔਰ arvind kejriwal ਕਿ ਤੁਸੀਂ ਕੀ ਦੂਸਰਿਆਂ ਦੇ ਨਾਲ ਦੁਰਵਿਵਹਾਰ, ਦੁਰਉਪਯੋਗ ਸੱਤਾ ਦਾ ਕਰਕੇ ਉਹਨਾਂ ਨੂੰ ਮੈਂਟਲ ਟੌਰਚਰ ਨਹੀਂ ਕੀਤਾ? ਬਸ ਇਹੀ ਕਰਮ ਨੇ। ਇਹ ਬਹੁਤੇ ਲੋਕਾਂ ਦਾ ਨੱਬੇ ਪਚਾਨਵੇਂ ਪਰਸੈਂਟ ਦਾ ਹਿਸਾਬ ਕਿਤਾਬ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਹੋ ਜਾਂਦਾ। ਇਸ ਕਰਕੇ ਇੱਥੋਂ ਇੱਕ ਬਹੁਤ ਵੱਡੀ ਨਸੀਹਤ ਆ ਕਿ ਜਦ ਤੁਹਾਡੇ ਕੋਲ ਸੱਤਾ ਹੋਵੇ ਉਸ ਦਾ ਦੁਰਉਪਯੋਗ ਮਤ ਕਰੋ, ਉਸ ਨੂੰ ਉਹਦਾ ਉਪਯੋਗ ਕਰੋ, ਲੋਕਾਂ ਤੱਕ ਕੋਈ ਚੰਗਿਆਈਆਂ, ਨੇਕੀਆਂ ਤੇ ਖੁਸ਼ਬੂ ਪੈਦਾ ਕਰਕੇ ਛੱਡ ਕੇ ਜਾਓ। ਪਰ ਤੁਸੀਂ ਤਾਂ ਪਿਛਲੇ ਦੋ ਸਾਲ ਵਿੱਚ ਇੰਨਾ ਜ਼ਿਆਦਾ ਗ੍ਰੋਸੈਸਟ ਮਿਸਯੂਜ਼ ਕੀਤਾ punjab ਪੁਲਿਸ ਦਾ ਕਿ ਆਪਣੇ ਸਿਆਸੀ ਵਿਰੋਧੀਆਂ ਦਾ ਜਿਹੜਾ ਜੀਣਾ ਸੀਗਾ ਉਹ ਬੇਹਾਲ ਕਰ ਦਿੱਤਾ, ਮੁਸ਼ਕਿਲ ਕਰ ਦਿੱਤਾ punjab ਦੇ ਵਿੱਚ। ਔਰ ਇਸੇ ਕਰਕੇ ਜਿਹੜੀ ਮੈਜੋਰਿਟੀ ਆਪੋਜੀਸ਼ਨ ਹੈ, ਤੁਸੀਂ ਨੋਟ ਕਰੋਗੇ ਕਿ ਉਹ ਅੱਜ ਸਹਿਮੇ ਹੋਏ ਨੇ, ਡਰੇ ਹੋਏ ਨੇ। ਔਰ ਮੈਂ ਸਮਝਦਾ ਕਿ ਜਾਇਜ਼ ਆ ਡਰਨਾ। ਅੱਜ ਕੱਲ੍ਹ ਸਾਰੇ ਪਰਿਵਾਰਾਂ ਵਾਲੇ ਨੇ, ਬੱਚਿਆਂ ਵਾਲੇ ਨੇ, ਉਹਨਾਂ ਦੇ ਘਰਾਂ ਵਿੱਚ ਔਰਤਾਂ ਨੇ, ਛੋਟੇ ਛੋਟੇ ਬੱਚੇ ਨੇ ਜਾਂ ਆਪਣਾ ਪਰਿਵਾਰ ਹੈਗਾ ਵਾ, ਹਰ ਇੱਕ ਆਦਮੀ ਡਰਦਾ ਵਾ ਕਿ ਐਵੇਂ ਪੁਲਿਸ ਆਵੇਗੀ, ਚੱਕ ਕੇ ਲੈ ਕੇ ਜਾਵੇਗੀ, ਅਦਾਲਤਾਂ 'ਚ ਘੁੰਮਾਂਗੇ, ਜੇਲ੍ਹਾਂ 'ਚ ਜਾ ਕੇ ਪਰੇਸ਼ਾਨ ਹੋਵਾਂਗੇ। ਇਸ ਕਰਕੇ ਇਹਦੇ ਨਾਲੋਂ ਚੰਗਾ ਵਾ ਕਿ ਇਸ ਇੱਦਾਂ ਦੇ ਜਿਹੜੇ ਆਦਮੀ ਮੂਰਖਪੁਣਾ ਕਰ ਰਹੇ ਨੇ, ਪੁਲਿਸ ਦਾ ਦੁਰਉਪਯੋਗ ਕਰ ਰਹੇ, ਇਹਨਾਂ ਦੇ ਖਿਲਾਫ ਮਤ ਬੋਲੋ। ਅੱਜ punjab ਦੇ ਵਿੱਚ ਕੋਈ ਮੇਨ ਸਟ੍ਰੀਮ ਮੀਡੀਆ ਵੱਡੀ ਤੋਂ ਵੱਡੀ ਖਬਰ ਛਾਪਣ ਨੂੰ ਤਿਆਰ ਨਹੀਂਗਾ। ਮੈਂ ਚੰਦ ਦਿਨ ਪਹਿਲਾਂ bhagwant maan ਦੇ ਜਿਹੜੀਆਂ ਦੋ ਪਾਰਟਿਕੂਲਰ ਜ਼ਮੀਨਾਂ ਦਾ ਘੁਟਾਲਾ ਸਾਹਮਣੇ ਲੈ ਕੇ ਆਇਆ ਸੀ, ਜਿਹਦੇ ਵਿੱਚ ਇੱਕ ਜ਼ਮੀਨ ਵਿੱਚ ਤਾਂ ਇੱਕ ਇੱਕ ਮਾਮਲੇ ਵਿੱਚ ਤਾਂ ਸਿੱਧੀ ਸਿੱਧੀ ਲਗਭਗ ਤਿੰਨ ਕਰੋੜ ਰੁਪਏ ਦੀ ਪੰਜ ਕਿੱਲੇ ਜ਼ਮੀਨ ਜਿਹੜੀ ਆ, ਉਹ ਭਗਵੰਤ ਮਾਨ ਦੀ ਮਾਤਾ ਜੀ ਨੂੰ ਗਿਫਟ ਕੀਤੀ ਗਈ। ਹਿਬਾ ਕਹਿੰਦੇ ਨੇ ਉਹਨੂੰ ਪੰਜਾਬੀ ਦੇ ਵਿੱਚ, ਜਾਂ ਪੁਰਾਣਾ ਉਰਦੂ ਦਾ ਵਰਡ ਹੋਵੇਗਾ ਰੈਵਨਿਊ ਰਿਕਾਰਡ ਵਿੱਚ। ਲੇਕਿਨ ਕਿਸੇ ਨੇ ਛਾਪਿਆ ਹੀ ਨਹੀਂ, ਕਿਸੇ ਨੇ ਪੁੱਛਿਆ ਹੀ ਨਹੀਂ। ਔਰ ਕਿਸੇ ਨੇ ਭਗਵੰਤ ਮਾਨ ਨੂੰ ਪਿਛਲੇ ਡੇਢ ਸਾਲ ਵਿੱਚ, ਦੋ ਸਾਲਾਂ 'ਚ ਕਟਾਰੂ ਚੱਕ ਨੇ ਗਲਤੀਆਂ ਕੀ ਕੀਤੀਆਂ, ਬਲਕਾਰ ਸਿੰਘ ਮਿਨਿਸਟਰ ਨੇ ਕਿੰਨੀਆਂ ਅਸ਼ਲੀਲ ਵੀਡੀਓਜ਼ ਆਈਆਂ, ਸਰਬਜੀਤ ਕੌਰ ਮਾਣੂਕੇ ਨੇ ਕਿੱਦਾਂ ਐਨ ਆਰ I ਦੀ ਕੋਠੀ ਦੇ ਉੱਤੇ ਕਬਜ਼ਾ ਕੀਤਾ ਤੇ ਅਤੇ ਹੋਰ ਇਹਨਾਂ ਦੇ ਜਿਹੜੇ ਐਮਐਲਏਜ਼ ਤੇ ਮਿਨਿਸਟਰਸ ਦੀਆਂ ਗਲਤ ਗੱਲਾਂ ਸੀ, ਕਿਸੇ ਨੇ ਪੁੱਛਿਆ ਹੀ ਨਹੀਂਗਾ। ਇਸ ਕਰਕੇ ਇੱਕ ਸਹਿਮ ਦਾ ਮਾਹੌਲ punjab ਦੇ ਵਿੱਚ ਪੈਦਾ ਕੀਤਾ ਹੋਇਆ, ਮੀਡੀਆ ਵੀ ਦਬਾਇਆ ਹੋਇਆ ਔਰ ਸਿਆਸੀ ਪੋਲੀਟੀਕਲ ਓਪੋਨੈਂਟਸ ਵੀ ਦਬਾਏ। ਲੇਕਿਨ ਮੈਂ ਫਿਰ ਵਾਪਸ ਆਉਣਾ, ਕਰਮਾ ਬੜਾ ਬੇਅੰਤ ਆ, ਜੋ ਬੀਜੋਗੇ ਉਹੀ ਵੱਢੋਗੇ। ਔਰ ਹੁਣ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਸ਼ੋਰ ਮਚਾ ਰਹੇ ਨੇ ਕਿ ਹਮਾਰੇ ਸਾਥ ਅਨਿਆਏ ਹੋ ਰਿਹਾ ਹੈ, ਹਮਾਰੇ ਸਾਥ ਬੜਾ ਬਦਲਾਖੋਰੀ ਹੋ ਰਹੀ ਹੈ। ਤੇ ਭਾਈ ਸਾਹਿਬ, ਤੁਸੀਂ ਜੋ ਸਾਡੇ ਨਾਲ ਸਾਰਿਆਂ ਨਾਲ ਕੀਤਾ punjab ਦੇ ਵਿੱਚ, punjab ਇੱਕ ਇਸ ਤਰ੍ਹਾਂ ਦੀ ਧਰਤੀ ਆ ਜਿਹੜੇ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਬਹੁਤ ਲਹੂ ਡੁੱਲਿਆ ਇਸ ਧਰਤੀ ਦੇ ਉੱਤੇ। ਤੁਸੀਂ ਉਸ ਧਰਤੀ ਤੇ ਆਣ ਕੇ ਚੰਦ ਜਿਹੜੇ ਟੁਕੜ ਬੋਚ ਪੁਲਿਸ ਵਾਲੇ, ਉਹਨਾਂ ਦਾ ਦੁਰਉਪਯੋਗ ਕਰਕੇ ਤੁਸੀਂ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਔਰ ਆਪਣੀ ਪਾਰਟੀ ਦੇ ਲੋਕਾਂ ਨੂੰ ਜਿਹੜੇ ਵੱਡੇ ਗੁਨਾਹ ਕੀਤੇ ਜਿਨ੍ਹਾਂ ਲੋਕਾਂ ਨੇ, ਉਹਨਾਂ ਨੂੰ ਬਚਾਇਆ। ਬਸ ਉਹੀ ਕਰਮ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਤੁਹਾਡੇ ਸਾਹਮਣੇ ਆ ਰਹੇ ਨੇ। ਔਰ ਭਗਵੰਤ ਨੂੰ ਵੀ ਮੈਂ ਕਹਿਣਾ ਚਾਹੁੰਦਾ, ਮਤ ਸਮਝੋ ਕਿ ਇਹ ਰਾਜ ਸੱਤਾ ਸਾਰੀ ਉਮਰ ਰਹਿਣੀ ਆ, ਇਹ ਤਬਦੀਲੀ ਆਉਣੀ ਆਉਣੀ ਆ ਔਰ ਤੁਹਾਡੇ ਹਰ ਕੀਤੇ ਹੋਏ ਕਰਮ ਦਾ ਹਿਸਾਬ ਇੱਥੇ ਹੋ ਜਾਣਾ। ਔਰ ਇਹਦੇ ਨਾਲ ਨਾਲ ਤੁਸੀਂ punjab ਦੇ ਨਾਲ ਵੀ ਬੜਾ ਅਨਿਆਏ ਕਰ ਰਹੇ ਹੋ। ਤੁਸੀਂ ਸਿਰਫ ਆਪਣੀ ਮਸ਼ਹੂਰੀਆਂ ਵਾਸਤੇ ਅੱਜ ਤੁਸੀਂ punjab ਨੂੰ ਬਹੁਤ ਵੱਡੇ ਕਰਜ਼ੇ ਵੱਲ ਧੱਕ ਕੇ ਜਾ ਰਹੇ ਹੋ ਔਰ ਤੁਹਾਨੂੰ ਲੋਕਾਂ ਨੇ lok sabha ਇਲੈਕਸ਼ਨ ਵਿੱਚ ਬਹੁਤ ਬੁਰੀ ਤਰ੍ਹਾਂ ਰਿਜੈਕਟ ਕੀਤਾ ਵਾ। ਤੇਰਾਂ ਚੋਂ ਸਿਰਫ ਤਿੰਨ ਸੀਟਾਂ ਆਈਆਂ, ਤੁਹਾਡੀ ਸੋਲਾਂ ਪਰਸੈਂਟ ਵੋਟ ਸ਼ੇਅਰ ਡ੍ਰੌਪ ਹੋ ਗਿਆ, ਬਾਨਵੇਂ ਤੋਂ ਸਿੱਧਾ ਤੇਤੀ ਤੇ ਆਣ ਕੇ ਡਿੱਗੇ। ਕੁਝ ਸਬਕ ਸਿੱਖੋ, ਆਪਣੇ ਅੰਦਰ ਅੱਛੀ ਤਰ੍ਹਾਂ ਪੜਚੋਲ ਕਰੋ। ਔਰ ਹੁਣ ਤੁਸੀਂ ਫਿਰ ਹੰਕਾਰ 'ਚ ਕਹਿ ਰਹੇ ਕਿ ਮੈਂ ਪੰਜ ਦੀਆਂ ਪੰਜ ਜਿਮਨੀ ਚੋਣਾਂ ਜਿੱਤ ਕੇ ਅਸੀਂ ਆਪਣੀ ਗਿਣਤੀ ਜਿਹੜੀ ਐਮਐਲਏ ਦੀ ਉਹ ਪਚਾਨਵੇਂ ਤੱਕ ਲੈ ਕੇ ਜਾਣੀ ਆ। ਇਹ ਫਿਰ ਹੰਕਾਰ ਬੋਲ ਰਿਹਾ ਵਾ। ਇਸ ਕਰਕੇ ਰੱਬ ਤੋਂ ਡਰੋ ਯਾਰ, ਉਸ ਵਾਹਿਗੁਰੂ, ਅਕਾਲ ਪੁਰਖ, ਈਸ਼ਵਰ, ਅੱਲਾ, ਗੋਡ, ਇਹ ਬਹੁਤ ਬੇਅੰਤ ਹੈ ਕੁਦਰਤ, ਇਹ ਕਿਸੇ ਨੂੰ ਬਖਸ਼ਦੀ ਨਹੀਂ ਹੈ। ਇਹ ਤੁਹਾਡੇ ਕੀਤੇ ਹੋਏ ਹਰ ਕਰਮ ਦਾ ਹਿਸਾਬ ਤੁਹਾਡੀਆਂ ਅੱਖਾਂ ਦੇ ਸਾਹਮਣੇ ਇੱਕ ਦਿਨ ਆ ਜਾਵੇਗਾ। ਸੋ ਮੇਰੀ ਤਾਂ ਇਹੀ ਅਪੀਲ ਆ ਅੱਜ ਦੇ ਰਾਜ ਸੱਤਾ ਇਨਕਲੂਡਿੰਗ ਆਫਸਰਸ ਨੂੰ, do not misuse your position because one day you will be held accountable for every action of yours. ਬਸ ਇਹੀ ਮੈਂ ਰਿਕੁਐਸਟ ਕਰਨੀ ਸੀ ਕਿ ਅਗਰ ਸਮਝਦਾਰ ਹੋਣਗੇ ਤੇ ਆਪਣੀ ਕਾਰਜਸ਼ੈਲੀ ਵਿੱਚ ਤਬਦੀਲੀ ਲੈ ਕੇ ਆਉਣਗੇ, ਅਗਰ ਨਾ ਸਮਝ ਹੋਣਗੇ ਤੇ ਉਸੇ ਹੀ ਹੰਕਾਰ ਦੇ ਰਸਤੇ ਚੱਲਦੇ ਚੱਲਦੇ ਆਪਣੇ ਕੀਤੇ ਹੋਏ ਗੁਨਾਹਾਂ ਦਾ ਤੇ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੋਗਣਾ ਹੀ ਪੈਣਾ ਤੁਹਾਨੂੰ ਸਾਰਿਆਂ ਨੂੰ। ਇੰਨਾ ਕੁਝ ਹੋਣ ਦੇ ਬਾਵਜੂਦ ਮੇਰੇ ਨਾਲ ਇੰਨੀ ਬਦਲਾਖੋਰੀ ਹੋਈ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਮੈਂਟਲ ਟੌਰਚਰ ਕਿਸੇ ਦੇ ਪਰਿਵਾਰ ਦੇ ਵਿੱਚ ਹੁੰਦਾ, ਉਹਨਾਂ ਦੇ ਬੱਚਿਆਂ ਤੇ, ਉਹਨਾਂ ਦੇ ਪਰਿਵਾਰ ਤੇ, ਉਹਨਾਂ ਦੀਆਂ ਲੇਡੀਜ਼ ਦੇ ਉੱਤੇ। ਇੰਨਾ ਕੁਝ ਕਰ ਸਹਿਣ ਤੋਂ ਬਾਅਦ ਵੀ ਮੈਂ ਇਹੀ ਕਹਿਣਾ ਚਾਹੁੰਦਾ bhagwant maan ਨੂੰ ਔਰ ਕੇਜਰੀਵਾਲ ਨੂੰ ਕਿ ਮੈਂ ਫਿਰ ਵੀ ਤੁਹਾਡਾ ਚੰਗਾ ਸੋਚਦਾ ਵਾਂ, ਚੰਗਾ ਲੋਚਦਾ ਵਾਂ ਔਰ ਮੈਂ ਇਹੀ ਆਸ ਕਰਦਾ ਵਾਂ, ਇਹੀ ਮੈਂ ਕਹਿ ਸਕਦਾ ਵਾਂ ਕਿ ਮੇਰੀਆਂ ਸ਼ੁਭ ਕਾਮਨਾਵਾਂ ਕਿ ਕੇਜਰੀਵਾਲ ਦੀ ਜਲਦੀ ਜ਼ਮਾਨਤ ਹੋ ਜਾਵੇ, ਉਹ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਣ ਕੇ ਮੁੜ ਕੇ ਬੈਠੇ, ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ ਔਰ ਖਾਸ ਤੌਰ ਤੇ ਬਦਨਾਮੀ ਵਾਲੇ ਮੁਕੱਦਮਿਆਂ ਵਿੱਚ ਕਿਸੇ ਨੂੰ ਇੰਪਲੀਕੇਟ ਕਰਨਾ, ਇਹਦਾ ਬਹੁਤ ਮਾੜਾ ਹਸ਼ਰ ਹੁੰਦਾ ਵਾ, ਬੜਾ ਮਾੜਾ ਇੰਪੈਕਟ ਪੈਂਦਾ ਸਮਾਜ ਦੇ ਉੱਤੇ। ਇੰਨੀਆਂ ਗੱਲਾਂ ਮੇਰੇ ਨਾਲ ਹੋਣ ਦੇ ਬਾਵਜੂਦ ਮੈਂ ਫਿਰ ਵੀ I wish him well and I I wish him that he gets released at the earliest. ਮੇਰੇ ਨਾਲ ਅੱਜ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅਗਰ ਤੁਹਾਨੂੰ ਕਰਮਾਂ ਦੀ ਥਿਊਰੀ ਦੇ ਵਿੱਚ ਵਿਸ਼ਵਾਸ ਹੈ ਤੇ ਇਸ ਕਰਕੇ ਇਸ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹਨਾਂ ਰਾਜ ਕਰਨ ਵਾਲੇ ਹੰਕਾਰੀ ਲੋਕਾਂ ਦੇ ਦਿਮਾਗ ਦੇ ਵਿੱਚ ਕੁਝ ਸ਼ਾਇਦ ਕੋਈ ਚੰਗੀ ਸਲਾਹ ਤੇ ਚੰਗੀ ਗੱਲ ਪੈ ਜਾਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਕੱਲ੍ਹ ਸੰਸਦ ਦੇ ਵਿੱਚ ਸਹੁੰ ਚੁੱਕ ਸਮਾਗਮ ਦੇ ਵਿੱਚ ਭਾਈ amritpal singh ਨੂੰ ਸਹੁੰ ਨਹੀਂ ਚੁੱਕਣ ਦਿੱਤੀ ਗਈ। ਜੋ ਵੀ ਦੋਸਤੋ ਇਸ ਮਸਲੇ ਨੂੰ ਲੈ ਕੇ ਐਮਪੀ gurjeet aujla ਨੇ ਵਿਚਾਰ ਰੱਖੇ। ਨਾਲ ਹੀ ਦੋਸਤੋ arvind kejriwal ਉੱਪਰ ਜੋ ਕੇਸ ਚੱਲ ਰਹੇ ਨੇ ਉਹਨਾਂ ਨੂੰ ਲੈ ਕੇ sukhpal khaira ਨੇ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।